ਲੈ ਮਿੱਤਰਾ, ਇਹ ਬਾਈਆਂ ਨੇ ਉਵੇਂ ਬਣਾਤਾ ਜਿਵੇਂ ਆਪਾਂ ਝੋਨੇ ਦੇ ਵਿੱਚ ਪਾਣੀ ਦੇ ਵਿੱਚ ਝੋਨਾ ਨਹੀਂ ਚੈਨਾ ਵਾਲੀ ਮਸ਼ੀਨ ਵੜਦੀ, ਉਵੇਂ ਦੇ ਥੱਲੇ ਚੈਨਾ ਲੱਗੀਆਂ, ਮਟਰ ਵਾਲੀ ਖਾਲੀ ਦੇ ਵਿੱਚ ਚੱਲਦਾ। ਇਹਦੇ ਤੇ ਕੋਈ ਟਾਇਰ ਨਹੀਂ ਲੱਗੇ ਤੇ ਮਟਰ ਵਾਲੇ ਜਿਹੜੇ ਖੇਤੀ ਕਰਦੇ ਆ ਕਿਸਾਨ ਭਰਾ, ਉਹਨਾਂ ਲਈ ਤਾਂ ਬਾਹਲੀ ਸਿਰਾ ਚੀਜ਼ ਆ ਗਈ ਇਹ।
ਇਹਦੇ ਇਹਦੇ ਵਿੱਚ ਫਿਰ ਅਟੈਚਮੈਂਟ ਵੀ, ਜਿਹੜੀ ਪਿਛਲੀ ਅਟੈਚਮੈਂਟ ਹੈ,
ਵਾਹ ਜੀ ਵਾਹ, ਕੀ ਬਾਤ ਆ।
ਇਹਦੀ ਪਿਛਲੀ ਅਟੈਚਮੈਂਟ ਹੈ, ਉਹ ਵੀ ਐਡਜਸਟੇਬਲ ਵਾਲੀ ਹੈ, ਵੀ ਜਿਵੇਂ ਮਰਜ਼ੀ ਆ ਦੇਖੋ, ਜਿੱਧਰ ਮਿੱਟੀ ਲਾਣੀ ਹੈ
ਅੱਛਾ, ਲੈ ਵੀ ਤੁਸੀਂ ਫਾਲਾ ਰੰਬਾ ਜਿਹੜਾ ਜਿੱਧਰ ਨੂੰ ਮਰਜ਼ੀ ਅਟੈਚਮੈਂਟ ਕਰ ਸਕੋਗੇ ਮਟਰਾਂ ਵਾਲੀਆਂ ਖਾਲੀਆਂ ਦੀ, ਗੋਭੀ ਵਾਲੀ ਖਾਲੀ ਦੇ ਵਿੱਚ ਵੀ ਇਹ।
ਇਹਨੂੰ ਵੀ ਤੁਸੀਂ ਘੁਮਾ ਸਕਦੇ ਹੋ। ਹਾਂ ਹਾਂ, ਜਿਵੇਂ ਮਰਜ਼ੀ ਇਹਨੂੰ ਘੁਮਾ ਸਕਦੇ ਹੋ, ਬਾਹਰ ਕੱਢ ਸਕਦੇ ਹੋ, ਜੋ ਮਰਜ਼ੀ ਕਰ ਸਕਦੇ ਹੋ।
ਵਾਹ ਜੀ ਵਾਹ, ਕੀ ਬਾਤਾਂ। ਲੈ ਵੀ ਮਿੱਤਰੋ, ਤੁਸੀਂ ਮਿਰਚਾਂ ਵਾਲੇ ਕਿਸਾਨ ਭਰਾ ਜਿਹੜੀ ਮਿਰਚਾਂ ਦੀ ਖੇਤੀ ਕਰਨਗੇ, ਗੋਭੀ ਦੀ ਕਰਨਗੇ ਤੇ ਜਾਂ ਮਟਰ ਵਾਲੀ ਖਾਲੀ ਦੀ ਕਰਨਗੇ, ਐਡਜਸਟੇਬਲ ਹੋਊਗਾ ਰੰਬਾ ਜਿਹੜਾ ਵਿੱਚ ਫਾਲਾ, ਉਹਨੂੰ ਤੁਸੀਂ ਇੱਧਰ ਉੱਧਰ ਵੀ ਕਰ ਸਕੋਗੇ।
ਬਸ ਲੱਗਿਆ ਰਹੀ। ਹੂੰ ਬਸ ਛੱਡ ਦੇ, ਸਟੈਂਡ ਲੱਗਿਆ।
ਬਹੁਤ ਘੈਂਟ ਮਾਡਲ ਲੈ ਕੇ ਆਏ ਆ ਮਟਰ ਵਾਲੇ ਕਿਸਾਨ ਭਰਾਵਾਂ ਲਈ। ਤੇ ਘੇਰੇ ਲੋਟ ਬਈ ਆ ਰੰਬੇ ਤੇ ਫਾਲੇ ਤੇ ਵੀ ਨਿਗਾਹ ਮਰਾ ਦੀ।
ਤੇ ਅੱਠ ਐਚ ਪੀ ਦਾ ਇੰਜਨ ਲੱਗਿਆ ਹੋਇਆ, ਠੀਕ ਹੈ ਜੀ।
ਅੱਠ ਐਚ ਪੀ ਦਾ, ਠੀਕ ਹੈ ਜੀ।
ਹੁਣ ਆ ਜਾਓ ਆਹ ਵਾਲੇ, ਆ ਜਿਹੜੇ ਛੋਟੇ rotavator ਹੈ, ਇਹਨਾਂ ਦੇ ਰੇਟ ਵੈਲਿਊ ਜਿਹੜੀ ਆਪਾਂ ਰੱਖੀ ਵੀ ਆ, ਜਿਹੜੇ ਆ ਛੋਟੇ ਪਏ ਆ, ਇਹ ਤੇਰਾਂ ਹਜ਼ਾਰ, ਚੌਦਾਂ ਹਜ਼ਾਰ, ਇਹ ਸਾਢੇ ਦਸ ਹਜ਼ਾਰ ਤੋਂ ਆਪਣੇ ਕੋਲੇ ਸਟਾਰਟ ਹੈ।
ਅੱਛਾ, ਹੂੰ, ਠੀਕ ਹੈ। ਅੱਛਾ,
ਚੌਦਾਂ ਚੌਦਾਂ ਹਜ਼ਾਰ ਚ ਬਹੁਤ ਵਧੀਆ ਆਪਾਂ ਪੀਸ ਇਹ ਛੋਟਾ ਦੇ ਦਿੰਦੇ ਆ।
ਠੀਕ ਹੈ ਜੀ।
ਇਹਦੇ ਨਾਲੋਂ ਵੀ ਹੁਣ ਜਿਵੇਂ ਤੁਸੀਂ ਆਹ rotavator ਆ ਆ ਜਿਵੇਂ ਖੜੇ ਆ
ਹਾਂਜੀ, ਠੀਕ ਹੈ,
ਸੱਤ ਐਚ ਪੀ, ਸਾਢੇ ਸੱਤ ਐਚ ਪੀ, ਇਹਨਾਂ ਦੀ ਆਪਣੀ ਜਿਹੜੇ ਰੇਟ ਹੈ ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ।
ਠੀਕ ਹੈ। ਪੱਚੀ।